ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਤੇ ਅੱਜ ਫਾਈਨਲੀ ਕਈ ਦਿਨਾਂ ਦੇ ਬਲੌਗ ਚੱਲ ਰਿਹਾ ਦੀਵਾਲੀ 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 ਦੀਵਾਲੀ, ਤੇ ਦੀਵਾਲੀ ਦਾ ਜੀ ਅੱਜ ਸਮਝ ਲਓ ਬਾਬਾ ਵਿਸ਼ਵਕਰਮਾ ਵਿੱਚ, ਬਾਬਾ ਬੰਦੀ ਛੋੜ ਦਿਵਸ, ਸਾਰਾ ਕੁਝ ਵਿੱਚੇ ਹੋ ਗਿਆ ਜੀ। ਤੇ ਆਪਾਂ ਲੱਗਿਆ ਜੀ ਅੱਜ ਲੋ ਦਸੇ ਪਾਤਸ਼ਾਹੀਆਂ ਦੀ ਫੋਟੋ ਲਿਆਉਂਦੀ ਸੀ, ਇਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਟੇਕਾਂਗੇ ਜੀ ਮੱਥਾ। ਵਾਹਿਗੁਰੂ ਸਤਿਨਾਮ ਧੰਨਵਾਦ ਸੱਚਾ ਪਾਤਸ਼ਾਹ। ਇਹਨੂੰ ਉੱਥੇ ਟੰਗਾਂਗੇ ਜੀ ਫਰੰਟ 'ਚ, ਆਉਂਦੇ ਜਾਂਦੇ ਬਾਬਿਆਂ ਨੂੰ ਧਿਆਇਆ ਕਰਾਂਗੇ।
ਸਹੀ ਗੱਲ ਹੈ ਜੀ।
ਤੇ
ਇਹਦੇ ਪਰ ਰੱਖ ਜਿਹੜਾ ਬੈਂਚ ਜਾ, ਬੈਂਚ ਨੂੰ ਕਰ ਪਿੱਛੇ, ਬੈਂਚ ਦੇ ਪਰ ਰੱਖ ਬਾਬੇ ਦੀ ਫੋਟੋ।
ਸਤਨਾਮ। ਹਾਂ
ਹਾਂ,
ਨੀਚੇ ਨਹੀਂ ਰੱਖੂਗੀ।
ਵਾਹ।
ਥੋੜੇ ਬੈਂਚ ਇੱਧਰ ਨੂੰ ਕਰਦੇ ਸੰਦੀਪ ਉੱਗੇ,
ਤੇ
ਇੱਧਰ ਨੂੰ ਨਹੀਂ, ਇੱਧਰ ਨੂੰ ਸਾਡੇ ਵਾਲੀ ਸਿਨੇਮਾ ਸੈਂਟਰ ਚ ਨਾ
ਮੇਰੇ ਕਿੰਨੀ ਨੂੰ, ਮੇਰੇ ਕਿੰਨੀ ਨੂੰ, ਹਾਂ ਬਸ ਸੈਂਟਰ ਚ ਆ ਗਿਆ। ਸਤਨਾਮ।
ਸਰ। ਉਹ ਮਾੜਾ ਮੋਟਾ ਹੱਟ ਹੁੱਟ ਜੀ ਪਰਲੇ ਪਾਸੇ ਨੂੰ ਕਰ ਲਓ। ਆ ਵੀ ਇੱਕ ਠੋਕਰ ਜੀ ਬਣਦੀ ਹੈ ਵਿੱਕੀ, ਜੇ ਕਿਤੇ ਤੁਰਦੇ ਫਿਰਦੇ। ਹਾਂ ਹਾਂ, ਜਾ ਕੇ
ਅਰੇ ਹਾਂ, ਹੱਟ ਨੂੰ ਥੋੜੀ ਜਿਹੀ ਪਰੇ ਨੂੰ ਧੱਕ ਦੋ।
ਕਰ ਦੇ।
ਰੱਖ।
ਇੱਥੇ ਕਈ ਵਾਰ ਆਇਆ ਨਾ ਵੀ ਇੱਧਰ ਤੇ ਨਿਕਲਦੇ ਵੜਦੇ ਕਰਨ ਨਿਆਣਾ ਦਾ ਕੁਝ ਨਹੀਂ ਪਤਾ ਵੀ ਇਹਦੇ ਨਾਲ ਜੇ ਗੋਡਾ ਜਿਹਾ ਲੱਗ ਗਿਆ ਉਹਨਾਂ ਦਾ ਚੱਲ ਬਸ।
ਹੂੰ ਚਾ ਆ ਬਣ ਗਈ ਗੱਲ। ਵਾਹਿਗੁਰੂ ਦਾ ਸੱਚਾ ਪਾਤਸ਼ਾਹ, ਇਹਨਾਂ ਕੋਲ
ਮਹਾਰਾਜ ਸੱਚਾ ਪਾਤਸ਼ਾਹ।
ਹਾਂ, ਹੁੰਦੇ ਬਾਬਿਆਂ ਦਾ
ਅਰਦਾਸ ਬੇਨਤੀ ਕਰਾਂਗੇ।
ਹਾਂ
ਤੇ ਦੋ।
ਤੇ ਹੁਣ ਜਾਣੀ ਤੁਸੀਂ ਹਾਲ ਪਹਿਲਾਂ ਮੇਰੇ ਖਿਆਲ ਗੁਰਦੁਆਰੇ ਨੂੰ ਜਾਣਾ, ਕਿਆ ਕਰਨਾ?
ਹਾਂਜੀ,
ਹਾਂ, ਗੁਰਦੁਆਰੇ ਨੂੰ ਜਾਣਾ।
ਦੋ।
ਸਤਨਾਮ।
ਮੋਮਬੱਤੀਆਂ ਰੱਖ, ਤੇਲ ਦੀ ਬੋਤਲ ਫੜਾ ਦਿੰਦੀ।
ਇਹ ਹੋ ਰਹੀ ਜੀ ਗੁਰਦੁਆਰਾ ਸਾਹਿਬ ਦੇ ਮੱਥਾ ਟੇਕਣ ਜਾਣ ਦੀ ਤਿਆਰੀ। ਉਧਰ ਕਰਨ ਹੈ, ਕਰਨ ਨੇ ਕੰਮ ਛਰਿਆ ਕਰਿਆ ਵਾ ਪੁੱਠਾ ਸਿੱਧਾ ਜਿਹਾ ਸ਼ੁਰੂ, ਉਂਗਲੀਆਂ ਕਰੇ ਪਾ ਇੱਕੋ ਜਗ੍ਹਾ ਢੇਰੀ ਲਾਈ ਜਾਂਦਾ। ਇਹਨੂੰ ਇਹੀ ਨਹੀਂ ਪਤਾ ਲੱਗਦਾ ਵੀ ਕਰੀਦਾ ਕਿਵੇਂ ਹੁੰਦਾ ਕੰਮ,
ਇਹ ਜੈਸਮੀਨ ਦੀ ਡਿਊਟੀ ਪਕੜਾਉਂਦਾ।
ਇਹਨੂੰ ਪਤਾ ਹੀ ਨਹੀਂ ਵੀ ਕਰਨਾ ਕਿਆ ਹੈ। ਹਰੇਕ ਚੀਜ਼ ਦਾ ਕੋਈ ਢੰਗ ਹੁੰਦਾ ਵਾ।
ਮੰਮੀ ਅੰਦਰ ਦੀਦੀ ਦੇਖੋ, ਦੀਦੀ ਬਣਾਉਂਦੀ ਆਉਂਦੀ ਆ।
ਉਹ ਤੂੰ ਇਹਨੂੰ ਨਾ ਬੁੱਗੇ ਸਮਝਦਾ ਨਹੀਂ ਤੂੰ ਗੱਲ। ਬਸ ਆ ਜਿਹੜੀ ਇੰਨਾ ਇੰਨਾ ਪਾਉਂਦਾ ਤੂੰ, ਇਹ ਇੰਨਾ ਇੰਨਾ ਪੈਂਦਾ ਨਹੀਂ ਹੁੰਦਾ ਨਾ, ਇਹਨੂੰ ਉਂਗਲੀ ਲਾਉਣੀ ਹੁੰਦੀ ਇਹ।
ਇਹ ਇੱਕ ਸਾਈਡ ਵੱਜ ਜਾਂਦਾ ਫਿਰ, ਤਾਂ ਕਰਕੇ ਕਰਦਾ ਥੋੜਾ ਜਿਹਾ ਬਰਾਬਰ ਜਿਹਾ ਰਹੂ।
ਹਟ ਜਾ ਪਿੱਛੇ, ਹੁਣ ਵੱਧ ਪਾਇਆ ਪਤਾ ਇਹ
ਸੇਬ ਕੇਲਾ
ਗੱਪੇ ਕਿਹੜਾ ਰੰਗ ਕਰਾਂ ਹੁਣ?
ਉਹ ਚੱਕ ਕੇ ਲੈ ਕੇ ਆਏ, ਫਰੂਟ ਉੱਧਰ ਪਏ ਅੰਦਰ।
ਸਾਰੇ ਰੰਗ ਲਾ।
ਸਾਰੇ ਲੱਗ ਗਏ।
ਹਾਂ, ਸਾਰੇ ਕੱਲੇ ਕੱਲੇ ਲਾਤੀ, ਕੀ ਕਰਕੇ ਕਿਹੜਾ ਲਾਵਾਂ?
ਤੂੰ ਕਾ ਇਹ ਚ ਕੁਛ ਪਾਇਆ ਹੀ ਨਹੀਂ। ਇਹਨੇ ਕਰਨਾ ਹੁੰਦਾ ਐਂ ਕਰਕੇ ਘੇਰ ਕੇ।
ਉਹ ਪਹਿਲਾਂ ਮੈਂ ਪਾਇਆ, ਉਹ ਨਿਕਲ ਚੱਲੇ ਨਹੀਂ ਹੈਗਾ, ਤਾਂ ਹੀ ਹੱਥ ਨਾ ਪਾਇਆ ਮੈਂ।
ਇਹ ਕੁੜੀਏ, ਕੁੜੀ ਪੁੱਤ ਪਿੱਛੇ ਜਾ ਤੂੰ, ਮੈਂ ਦੱਸੂਗਾ ਤੈਨੂੰ ਬਾਅਦ ਦੇ ਵਿੱਚ। ਤੁਸੀਂ ਪਹਿਲਾਂ ਬਾਬਾ ਜੀ ਦੇ ਮੱਥਾ ਟੇਕ ਕੇ ਆਓ ਜਾ ਕੇ।
ਆ ਜਾਓ, ਚਲੋ ਚਲੋ ਚਲੀਏ।
ਕਿਹੜਾ ਪਾਵਾਂ ਗੱਬੇ?
ਹਾਂ ਹਾਂ, ਗਰੀਨ ਪਾ ਦੇਣਾ ਉਸ ਤੇਰੀ। ਦੇਖ
ਅੱਛਾ, ਠੀਕ ਹੈ।
ਅਰੇ
ਆਹੋ, ਜਾ ਕੇ ਬਾਹਰ ਪਾ ਕੇ ਚੱਲੇ ਆ।
ਜ਼ਰੂਰੀ ਨਹੀਂ। ਸੋਹਣੀ ਸੋਹਣੀ ਹੁਣ ਬਸ ਬਸ ਹਟ ਜਾ।
ਆ।
ਬਸ ਹੁਣ ਇਹਨੂੰ ਤੂੰ ਚੱਕ ਲੈ ਇੱਥੇ, ਸਿੱਧਾ ਹੀ ਚੱਕਣਾ ਉੱਪਰ ਨੂੰ।
ਪਾਪਾ, ਇਹਨੂੰ ਇਹਦੇ ਉੱਤੇ ਪਾ ਕੇ ਲੈ ਕੇ ਜਾਂਦੇ ਆ।
ਚੱਕ ਲੈਂਦੇ, ਚੱਕ ਚੱਕ ਲੈਂਦੇ, ਚੱਕ ਲੈਂਦੇ, ਚੱਕ ਲੈਂਦੇ।
ਲੈ ਫੜ।
ਪਾਪਾ, ਇਹਦੇ ਉੱਤੇ ਪਾ।
ਹੋਰ ਉਹ ਹਿਲਾ ਨਾ ਉਹਨੂੰ, ਦੇਖ ਗੇਰ ਨਾ ਵਿੱਚ ਐਕਣੀ ਲਾ ਕੇ ਪਰੇ ਉਹਨੂੰ ਬਾਹਰ ਕੇਰ ਕੇ ਆਉਣਾ, ਸਾਰੇ ਨੂੰ ਝਾੜ ਕੇ ਆਉਣਾ ਬਾਹਰ।
ਬਾਹਰ ਉਧਰ ਉਧਰ ਜਾਣਾ ਤੁਸੀਂ।
ਚਲ ਕੋਈ ਨਾ, ਉਹਨਾਂ ਨੇ ਵਧਾਣੀ ਨਿਆਣਿਆਂ ਨੇ।
ਲਓ ਜੀ, ਡਿਜ਼ਾਈਨ ਬਣਾਤਾ ਇਹਦੇ।
ਇਹਦੇ ਤੇ ਪਾ ਦੋ ਰੰਗੋਲੀ।
ਪਾਉਂਦਾ ਪਾਉਂਦਾ, ਰੁਕ ਜਾ ਇੱਕ ਮਿੰਟ, ਰੁਕ ਜਾ, ਪਿੱਛੇ ਹੋ ਜਾ, ਉਹਨੂੰ ਖਰਾਬ ਨਾ ਕਰਦੀ, ਪਿੱਛੇ ਹੋ ਜਾ। ਹਾਂ, ਵਾਹਿਗੁਰੂ ਸੱਚਾ ਪਾਤਸ਼ਾਹ। ਚੱਲ ਉਹ ਹੋਊਗਾ ਖਰੋਟ ਖਰਾਟ ਵੀ ਰੱਖ ਲੈਣੇ ਤੇ ਵਿੱਚ ਖੇਲਣੇ ਖੁੱਲਣੇ ਜੇ ਖਰੋਟ ਉਹ ਚ ਕੱਢਣੇ ਪੈਣੇ।
ਖਰੋਟ ਦੀ ਨੇ ਕੱਢੇ ਖੇਲਣੇ ਤਾਂ ਰੱਖ ਲੈ ਦੀਦੀ ਆ ਫੜਿਆ ਆ ਲਫਾਫਾ।
ਛੇੜੀ ਨਹੀਂ, ਛੇੜੀ ਨਾ।
ਜੱਗੇ।
ਚੱਲ ਕਰਨ ਚੱਲੀਏ ਪੁੱਤ।
ਚਲੋ ਦੋਨੇ ਜਾਣੇ।
ਨਹੀਂ ਪਾਣਾ ਸਾਰਾ।
ਹਾਂਜੀ, ਆ ਗਈ।
ਰੀਤ ਨੂੰ ਲੈ ਲਓ ਫਟਾਫਟ, ਚਲੋ।
ਚਲੋ ਰੀਤਾ।
ਆਏ ਪੁੱਤ, ਆਜਾ ਚੱਲੀਏ ਗੁਰਦੁਆਰੇ ਅਰਦਾਸ ਕਰਨ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ। ਚਲੋ ਚੱਲੀਏ ਜੀ, ਮਿਲਦੇ ਜੀ ਗਾਂਹ ਚੱਲ ਕੇ।
ਚੱਲ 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 ਚੱਲ, ਕੀ ਆ ਦੀਦੀ, ਉਂਗਲੀ ਫੜ ਲਾ ਪੁੱਤ।
ਵੈਸੇ ਬਾਹਰ ਬਾਹਰ ਹੋ ਗਿਆ ਜੀ ਹਨੇਰਾ, ਮਿਲਦੇ ਆ ਤੁਹਾਨੂੰ ਫਿਰ।
ਨਹੀਂ ਲੈਣੀ। ਨੀਚੇ ਵੀ ਨੀ ਲੈਟ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ
ਬਾ ਰੱਖ ਦੋ ਪੁੱਤ ਹੁਣ ਥੱਲੇ ਬਾ, ਉਹਦਾ ਸਟੈਂਡ ਬਣਿਆ ਹੋਇਆ, ਇੱਕ ਨਹੀਂ ਟਿਕ ਜਾਣਾ ਉਹਨੇ। ਚੱਲ ਵਾਹਿਗੁਰੂ ਸਤਿਨਾਮ। ਮੱਥਾ ਟੇਕਿਆ ਸੀ ਪਰ ਹਨੇਰਾ ਪੂਰਾ ਹੋ ਗਿਆ, ਹਨੇਰਾ ਪੂਰਾ ਹੋ ਗਿਆ।
ਹਾਂਜੀ ਹਾਂਜੀ। ਇੱਕ ਗੱਲ ਹੈ, ਉਹ ਮੇਰੀ ਤਾਂ ਗੱਲ ਸੁਣੋ, ਮੈਨੂੰ ਨਾ ਜਦੋਂ ਮੈਂ ਹੁਣ ਕੱਲ ਤਾਂ ਦੇਖਿਆ ਨੀ ਲਾਈਟਾਂ, ਤੇ ਜਦ ਹੁਣ ਦੇਖੀਆਂ ਇੰਨੀ ਟੌਰ ਲੱਗਦੀ ਹੈ, ਜਿਹੜੀ ਉੱਪਰ ਵਾਲੀਆਂ ਲੜੀਆਂ ਨਾ, ਉਹਨਾਂ ਨੇ ਤਾਂ
ਹਾਂ ਹਾਂ, ਥੱਲੇ ਆਈ ਨਹੀਂ ਤੂੰ।
ਐਂ ਲੱਗਦੀ ਮਾਸੀ, ਐਂ ਲੱਗਦੀ ਜਿਵੇਂ ਕਿਸੇ ਦਾ ਹਾਰ ਪਾਇਆ ਹੁੰਦਾ ਹੈ ਨਾ।
ਵਾਹ ਵਾਹ ਕਰਿਆ ਹੋਇਆ ਹਨਾ।
ਹਾਂ
ਪੂਰੇ ਤੇ ਜ਼ਿਆਦਾ ਵਧੀਆ ਲੱਗਦਾ। ਹੂੰ।
ਲਓ ਜੀ,
ਅੱਛਾ ਜੀ,
ਕਿਆ ਰੱਖਤਾ ਗੱਡੀ ਪਰ?
ਦੀਵਾ।
ਅੱਛਾ
ਆ ਜਾਓ ਆ ਜਾਓ, ਆ ਗਏ ਜੀ, ਆ ਗਏ।
ਚਲੋ ਜੀ ਚਲੋ ਪੁੱਤ, ਸਾਰੇ ਉਹਦੇ ਪਰ ਰੱਖਣਾ ਹੁੰਦਾ ਹੈ।
ਦੇਖੋ ਮੈਂ
ਹਾਂ,
ਟਰੈਕਟਰ, ਟਰਾਲੀ, ਗੱਡੀ, ਮੋਟਰਸਾਈਕਲ, ਸਾਈਕਲ ਤੇ ਰੱਖਿਆ ਜੀ।
ਸਾਰਿਆਂ ਦਾ ਸਾਰੇ ਕਾਸੇ ਪਰ ਰੱਖਣਾ ਪੈਂਦਾ। ਇਹਦਾ ਥੋੜਾ ਜਿਹਾ ਰੁਖ ਪਿੱਛੇ ਨੂੰ ਰੱਖਣਾ ਤਾਂ ਐਦਾਂ, ਫਿਰ ਜਿਹੜਾ ਬੱਤੀ ਵਾਲਾ ਤੇਲ ਆ ਇਹ ਪਿੱਛੇ ਹੀ ਜਾਊਗਾ ਵਿੱਚ। ਉਹ ਗੱਡੀ ਪਰ ਵੀ ਪਿਆ ਜੀ, ਉੱਧਰ ਟਰੈਕਟਰ ਪਰ ਵੀ ਪਿਆ। ਹਾਂ ਪੁੱਤ, ਕਿਆ
ਕੰਮ ਕਰੋ, ਗੱਡੀ ਮੈਂ ਇੱਕ ਸਕਾਈ ਸ਼ਾਟ ਭੁੱਲ ਗਿਆ ਮੈਂ।
ਚੱਕ ਲੈ ਜਾ ਪੁੱਤ ਆਪਣਾ, ਮੈਂ ਨਹੀਂ ਚਲਾਉਣਾ ਹੈਗਾ, ਚਲਾਉਣਾ ਹੋਇਆ ਤਾਂ ਤੂੰ ਆਪਣਾ ਲੈ ਜਾ, ਨਹੀਂ ਰਹਿਣ ਦੇ। ਠੀਕ ਹੈ ਜੀ। ਇੱਕ ਓੰਕਾਰ ਸਤਨਾਮ ਵਾਹਿਗੁਰੂ। ਗੁਰੂ ਘਰ ਨਮਸਕਾਰ ਕਰਿਆ ਜੀ ਤੇ ਹੁਣ ਬਾਲਾਂਗੇ ਜੀ ਹੱਟ
ਆਪਾਂ ਹੀ ਆ
ਪੱਖਾ ਬੰਦ ਹੋ, ਪੱਖਾ ਬੰਦ ਹੋ ਗਿਆ।
ਤੇ ਸਤਨਾਮ ਵਾਹਿਗੁਰੂ। ਪੱਖਾ ਬੰਦ ਕਰਨਾ ਪੈਣਾ ਪਾਪਾ ਜੀ ਇੱਕ ਮਿੰਟ। ਹਾਂ, ਤਾਂ ਹੀ ਤਾਂ ਹੀ ਇੱਧਰ ਕੰਮ ਲੋਟ ਆਉਣਾ।
ਕਰਨ
ਸਤਨਾਮ ਵਾਹਿਗੁਰੂ। ਤੁਸੀਂ ਆ ਬੁੱਗੀਆਂ ਜਿਹੀਆਂ ਭਰ ਲਓ, ਆ ਵੀ ਬਾਲਣਾ ਚਿਰਾਗ ਬੜਾ। ਹੂੰ
ਆ ਗਈ ਮੈਂ ਤੋਂ ਪਹਿਲਾਂ ਮਾਂ ਗੁੱਗੂ ਦੇ।
ਆ ਗਈ ਤੂੰ?
ਸਾਡੇ ਪਹਿਲਾਂ ਆ ਗਿਆ
ਹਾਂ
ਸਾਤੇ ਪਹਿਲਾਂ ਕਹਿੰਦੀ ਮੈਂ ਆਪਣੇ ਗੁਲਗੁਲੂ ਦੇ ਕਿੱਛ ਕਰਤੀ ਕਹਿੰਦੀ।
ਪਹਿਲਾਂ ਆ ਗਿਆ।
ਹੂੰ
ਆਹ ਦੇਖ ਵੀ ਸਾਡਾ ਆ ਗਿਆ ਛੋਟੂ ਜਿਹਾ, ਦੇਖ ਤਾਂ ਸਹੀ ਲੈ।
ਹੂੰ
ਆਹ ਦੇਖ ਬਈ। ਨਾ ਉਹ ਖੜਦਾ ਮੱਥਾ ਟੇਕ ਕੇ ਖਾਵੇ, ਮੱਥਾ ਟੇਕ ਕੇ ਦੋ ਕਿੱਲੇ ਖਾਊਗਾ ਕਾਕਾ ਫਿਰ।
ਹਜੇ ਪੁੱਤ ਪਹਿਲਾਂ ਮੱਥਾ ਤਾਂ ਟੇਕ ਲਈਏ। ਹਾਂ, ਵਾਹਿਗੁਰੂ ਸਤਨਾਮ।
ਵਾਹਿਗੁਰੂ ਜੀ।
ਉਹ ਪਿੱਛੇ ਨਾ ਕਰ, ਤੇਰੇ ਬਾਹਰ ਨੰਗੇ ਹੋ ਗਏ।
ਭਰ ਦੋ ਹੁਣ ਤੁਸੀਂ ਖਿੱਲਾ ਕਢਾਉਣਾ ਇਹਦੇ ਨਾਲ, ਆਹ ਬੁੱਗੀਆਂ ਜਾਂ ਜਵਾਕਾਂ ਦੀਆਂ।
ਆ ਵੀ ਖਾਊਗਾ ਹੈਂ?
ਇਹ ਵੀ ਖਾਊਗਾ, ਕੇਲਾ ਖਾਊਗਾ।
ਨਾ, ਪਹਿਲਾਂ ਬੁ- ਬੁੱਗੀ ਨਹੀਂ ਖਾਣੀ ਆਪਣੀ ਆਪ ਮਾਨ ਦੇ ਭਰੀਆਂ ਹੋਈਆਂ ਦੇਖ ਚੰਗੀ।
ਹਾਂ,
ਇਹਦੇ ਵਿੱਚ
ਇੱਕ ਹਰ ਗੁਣ ਦੀ ਆ, ਇੱਕ ਜਾਸਮੀਨ ਦੀ, ਇੱਕ ਜੱਸੀ ਦੀ, ਇੱਕ ਕੰਨ ਦੀ।
ਅਜੇ ਬੱਤ ਖੱਟ।
ਕਿਹਦੀ ਗੱਲ ਪਰ ਕਿਆ ਹੋਇਆ ਕਿਹਦੀ ਦੇ
ਰੰਗ
ਰੰਗ ਲੱਗਿਆ ਹੋਇਆ।
ਕਲਰ ਕਲਰ
ਪਲਾਸ ਵਾਲਾ ਲੰਗੋਲੀ ਹੈ, ਲੰਗੋਲੀ।
ਰੰਗੋਲੀ ਹੈ, ਸਾਨੂੰ ਤਾਂ ਪਤਾ ਹੀ ਨਹੀਂ ਤਾਂ।
ਰੰਗੋਲੀ।
ਹੋਰ ਕੱਢ ਖਿੱਲਾ ਸੰਦੀਪ, ਭਰਨੀਆਂ ਹੁੰਦੀਆਂ ਪੂਰੀਆਂ ਇਹ।
ਆ ਦੇਖੋ, ਕੱਢ ਲਿਆ ਮੈਂ।
ਹਾਂ
ਰੰਗੋਲੀ ਕਰਿਆ ਵਾ ਤੈਂ ਹੈ।
ਖਿਡੌਣਾ ਵੀ ਰੱਖਣਾ ਹੈ, ਅਖਰੋਟ ਵੀ ਰੱਖਣਾ ਹੈ।
ਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ।
ਕਾਪੂਚੀਨਾ ਆਚੋਚੀਨਾ। ਮੈਂ ਥੋੜੀ ਜਿਹੀ ਖਿੱਲਾ ਲੈ ਰੋਣੀ।
ਗੰਨੇ ਕੋ ਦੰਨਾ।
ਪੁੱਤ ਪਹਿਲਾਂ ਪਹਿਲਾਂ ਮੰਮੀ ਨਾਲ ਕੰਮ ਨਿਬੇੜਨ ਦੇ, ਉਹ ਤੋਂ ਬਾਅਦ ਤੂੰ ਖਿੱਲਾ ਲੈ ਲਈ ਜਿਹੜੀ ਆ ਲੈਣੀ ਆ।
ਮੱਥਾ ਟੇਕਣਾ।
ਪਹਿਲਾਂ ਮੱਥਾ ਟੇਕਣਾ। ਧੰਨ ਮਹਾਰਾਜ ਸੱਚਾ ਪਾਤਸ਼ਾਹ।
ਔਰ ਬਾਬਾ ਜੀ ਦੀ ਨਵੀਂ ਫੋਟੋ।
ਉਹ ਬੜੇ ਚਿਰਾਗ ਦੇ ਨਾ ਤੁਹਾਡੇ ਉਹਨੇ ਬੱਤੀ ਨੇ ਤੇਲ ਨਹੀਂ ਚੱਕਿਆ ਹੈਗਾ।
ਹੂੰ, ਬੜੀ ਬੱਤੀ ਵੱਟ ਹੋਊਗੀ।
ਡਬਲ ਲਾ ਦੇਣੀ ਤੈਨੂੰ ਇਕੱਠੀ ਕਰਕੇ।
ਹਾਏ ਸਾਡੀ ਮਾਤਾ ਦੇ ਖਾਂਦੇ ਕਾਕਾ ਕੁਛ।
ਵਾਹਿਗੁਰੂ ਕਿਰਪਾ ਕਰਿਓ ਮੇਰੇ ਮਾਲਕ, ਭਲਾ ਕਰਿਓ ਸਾਰਿਆਂ ਦਾ।
ਕਰਨ ਆ ਚੁੰਨੀ ਚ ਗਲੀ ਹੋਈ ਵੀ ਯਾਰ, ਟੇਪ ਰੋਲ ਲਾਈ ਵੀ।
ਕੱਟੀ ਜਾ, ਪਹਿਲਾਂ ਵੀ ਉਹਦਾ ਹੀ ਆਉਂਦਾ ਹੈ।
ਹਾਂ, ਇਹਨਾਂ ਦੀ ਹੱਟ ਉਹ ਭਰਤੀ ਆ। ਇਹ ਜਿਹਨੇ ਜਿਹਨੇ ਚੱਕਣੀ ਆ, ਸਾਰਿਆਂ ਨੇ ਖਾਣੀ ਆ।
ਹਾਂ
You may chop up.
ਤੇਲ ਪਾਵਾਂ ਚੋ ਚਿਰਾਗ ਚ?
ਬਸ ਬਸ ਬਸ,
ਬੱਤੀ ਛੋਟੀ, ਬੱਤੀ ਛੋਟੀ ਕਰਕੇ
ਬੱਤੀ ਛੋਟੀ ਕਰਕੇ।
ਮੈਂ
ਬੜੀਆਂ ਕਰ ਲਈਆਂ ਜੀ ਤਾਂ।
ਇਹ ਬੜਾ ਸੋਹਣਾ ਦੀਵਾ
ਹਾਂ
ਪਹਿਲਾਂ ਡਬਲ ਕੀ ਉਹਦੇ ਕਰਨਾ ਵੀ ਕਿਵੇਂ
E ba.
Double ਗਾਹਾਂ ਜੋੜ ਦੇਣੀ ਤੇ ਚੱਲ ਕੋਈ ਨਹੀਂ।
ਕਰਨਾ ਫਿਰ ਉਹਦੇ ਗਾਹਾਂ ਜੋੜਨੀ ਸੀ, ਉਹਦੇ ਬਰਾਬਰ ਨਹੀਂ ਸੀ ਜੋੜਨੀ।
ਵਾਹਿਗੁਰੂ
ਚਲੋ ਆ ਜਾਓ ਸਾਰੇ।
ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ।
ਮੱਥਾ ਟੇਕਣ।
ਲੈ ਪੁੱਤ, ਲੈ ਲੈ ਮੱਥਾ ਟੇਕਣ ਨੂੰ ਗੱਲਾਂ।
ਮੱਥਾ ਟੇਕਣਾ ਪੁੱਤ, ਮੱਥਾ ਟੇਕਣਾ, ਖਾਣੇ ਖਾਣੇ ਨਾਲ ਲੈ।
ਇੱਥੇ ਮਹਾਰਾਜ ਸੱਚਾ ਪਾਤਸ਼ਾਹ।
ਤੈਨੇ ਤਾਂ ਆਪਣਾ ਕੰਮ ਕਰ ਲਿਆ ਗੰਦਾ।
ਪੁੱਤ ਐਪਲ ਲੈ ਲਈ, ਪਹਿਲਾਂ ਮੱਥਾ ਤਾਂ ਟੇਕ ਲਿਆ, ਖਿੱਲਾ ਉੱਥੇ ਮੱਥਾ ਟੇਕਣਾ ਹੁੰਦਾ।
ਇਹ ਹੱਗੁਨ ਦੇ ਨਾਂ ਦਾ ਵੀ।
ਹਾਂ
ਖਿਲਾਉਣੇ ਨਹੀਂ ਹਨ
ਇਹ ਖਾਣਾ ਨਹੀਂ।
ਉਹਦੇ ਹਜੇ ਪੁੱਤ ਮੱਥਾ ਟੇਕਣਾ।
ਚਲ ਆ ਜਾ ਫਿਰ ਮੱਥਾ ਟੇਕੀ।
ਮੱਥੇ ਟੇਕਣਾ ਜੇ ਤੈਨੂੰ ਖਿਲਾਉਣ
ਉਹ ਪਾਪਾ ਜੀ ਅਰਦਾਸ ਕਰਦੇ ਆ।
ਆ ਜਾ ਮੇਰੇ ਕੋਲ ਨੂੰ ਆ ਜਾ।
ਮੈਨੂੰ ਐਪਲ ਖਿਲਾ ਦੋ।
ਉਹ ਹੈ।
ਹਮ, ਸੱਚੇ ਪਾਤਸ਼ਾਹ।
ਸੁੱਖ ਸ਼ਾਂਤੀ ਰੱਖਿਓ ਸਭ ਪਾਸੇ, ਸਭ ਨੂੰ ਰੱਖਿਓ ਚੜ੍ਹਦੀ ਕਲਾ ਚ ਮਹਾਰਾਜ ਸੱਚਾ ਪਾਤਸ਼ਾਹ। ਤੁਸੀਂ ਹੋ ਤੁਸੀਂ ਸਭ ਦਾ ਭਲਾ ਕਰਿਓ, ਸਭ ਪਾਸੇ ਰੱਖਿਓ ਬਰਕਤ। ਚਲੋ ਧੰਨ ਵਾਹਿਗੁਰੂ। ਲਓ ਜੀ ਹੁਣ ਸ਼ੁਭਰੀਤ ਨੂੰ ਦੋ ਕੇਲਾ, ਐਪਲ ਲੈਣਾ। ਆ ਲੈ ਫੜ, ਆ ਦੇਖ ਐਪਲ ਆ ਪਿਆ ਮੇਰੇ ਕੋਲ,
ਐਪਲ ਖਾਣਾ ਮੈਂ ਵੀ।
ਐਪਲ ਗਾਲਾ ਮੇਰੇ ਪੁੱਤ ਨੇ।
ਖਾਣਾ ਮੈਂ।
ਹੈਂ ਹੋਰ ਕਿਹੜਾ ਐਪਲ?
ਇਹ ਵੀ ਖਾਣਾ ਮੈਂ।
ਅੱਛਾ ਦੂਆ ਦੂਆ ਐਪਲ ਖਾਣਾ ਭਾਈ, ਇਹ ਨਹੀਂ ਖਾਣਾ ਇਹਨਾਂ ਨੇ।
ਕੀਵੀ ਹੈ।
ਮੈਂ ਉਹ
ਆ ਬਾਬਿਆਂ ਦੀ ਫੋਟੋ ਰੱਖ ਦੋ, ਦੇਸੀ ਘੀ
ਆ ਨਹੀਂ ਖਾਣਾ, ਆ ਦੇਖ ਮੇਰੇ ਕੋਲ, ਆ ਦੇ ਮੇਰੇ ਕੋਲ
ਇੱਥੇ
ਦਾ ਦੀਵਾ।
ਪਿਆ।
ਔਰ ਨੂੰ ਰੱਖ ਦੋ ਉਰੇ ਨੂੰ।
ਖਾਣਾ ਮੈਂ ਐਪਲ ਇਹ ਹੈਗਾ ਇਹ।
ਮਹਾਰਾਜ ਸੱਚਾ ਪਾਤਸ਼ਾਹ,
ਸੱਚੇ ਪਾਤਸ਼ਾਹ।
ਉਹ ਕਾਕੇ ਆ ਦੇ ਮੇਰੇ ਕੋਲ।
ਬਾਈ ਨੂੰ ਦੇਖੀ ਪਿੱਛੇ।
ਧੰਨ ਵਾਹਿਗੁਰੂ ਸੱਚਾ ਪਾਤਸ਼ਾਹ। ਮਿੱਠੇ ਤੇ ਬਚ ਕੇ ਜਿੰਨਾ ਬਚ ਸਕਦੇ ਆ। ਤੇ ਹੁਣ ਕਿਆ ਪ੍ਰੋਗਰਾਮ ਅਗਲਾ? ਕੋਈ ਖਰੋਟ ਖਰੂਟ ਖਿਲਾ ਦਿਓ
ਆ ਲੋ।
ਪਾਪਾ ਜੀ ਨੂੰ ਵੀ ਦੇ ਦਿਓ।
ਐਪਲ ਦੋ।
ਐਪਲ ਦੇ ਦਿਓ ਇਹਨੂੰ, ਦੇ ਦਿਓ ਐਪਲ। ਧੋ ਕੇ ਧੋ ਕੇ ਧੋ ਕੇ ਖਾਣਾ ਦਾ ਇੱਕ ਦੇ ਦਿਓ। ਪਾਪਾ ਜੀ ਦੇ ਦੰਦ ਵੀ ਨਹੀਂ ਹੈਗੇ, ਇੱਕ ਚੱਕਰ ਥੋੜੋ ਆ।
ਲੋ ਤਾਂ ਨਿਕਲਿਆ ਹੋਈ ਹੈ।
ਹਾਂ ਆਏ ਤਾਂ ਵਿੱਚ ਉਹ ਬਹੁਤ ਵਧੀਆ ਹੈ ਖਰੋਟ।
ਲੋ।
ਆ ਆ ਆਏ ਦੇ ਇੱਕ ਮਿੰਟ, ਆ ਦੇ ਦੋ ਉਹਨੂੰ, ਇਹ ਲੱਗ ਕੇ ਖਾਣ ਆਏ ਨੇ। ਘਰ ਦੇ ਲਿਫਾਫੇ 'ਚ ਵਿਚਾਰਾ ਫੁੱਟ ਗਿਆ ਇਹ।
ਹੂੰ।
ਹੈਂ, ਬਾਹਰ ਤੱਕ ਕੀ ਪਹੁੰਚਦੇ ਪਹੁੰਚਦੇ ਨੇ ਮੂੰਹ 'ਚ ਪਹੁੰਚੇ ਜਾਣਾ ਮੇਰੇ ਹੁਣ। ਹਾਂ ਸਤਿਗੁਰੂ ਨਾਨਕ।
ਉਹ ਕਿਆ ਖਾਣਾ ਤੂੰ?
ਆ ਵੀ ਵਧੀਆ ਲੈ ਕੇ ਆਏ ਬਾਈ ਚੀਜ਼।
ਡੈਡੀ, ਦੋ ਪਾਸੇ ਰੰਗੋਲੀ ਕਰਤੀ।
ਹਾਂ ਹਾਂ ਪੁੱਤ, ਇੱਥੇ ਆ ਜਾ ਹੁਣ, ਇੱਥੇ ਬਣਾ ਕੇ ਇਹ ਦਰਵਾਜ਼ੇ ਮੂਹਰੇ ਬਣਾ ਜਾ।
ਇੱਧਰ ਰੰਗੋਲੀ। ਮੇਰੇ ਕੋਲ ਪਈ ਹੈ।
ਹਾਂ ਹਾਂ ਪੁੱਤ,
ਡੈਡੀ, ਇਹਦਾ ਪੈਟਰਨ ਨਹੀਂ ਸਮਝ ਆਉਂਦਾ ਮੈਨੂੰ, ਇਹ ਕਿੱਧਰ ਨੂੰ ਕਰਾਂ ਇਹਦਾ?
ਕਿਹਦਾ ਪੈਟਰਨ ਆ ਇਹਦਾ? ਤੂੰ ਰਹਿਣੇ ਦੇ, ਤੂੰ ਦੂਏ ਹੀ ਬਣਾ ਲੈ ਹੁਣ। ਜਿਆਦਾ ਪੈਟਰਨ ਸਮਝਣ ਲੱਗ ਗਿਆ ਫਿਰ ਤਾਂ ਰਾਤ ਇੱਥੇ ਹੀ ਲੱਗ ਜਾਣੀ ਆਪਣੀ।
ਖੜ ਜਾ ਫਿਰ, ਕੋ ਟਰਾਈ ਕਰਾਂ।
ਹਾਂ ਹੋ ਇਹਦਾ ਪੈਟਰਨ ਆਪਾਂ ਨੂੰ ਸਮਝ ਨਹੀਂ ਲੱਗਣਾ ਹੈਗਾ।
ਪੈਣੀ ਆ।
ਤੂੰ ਹੁਣ ਮੈਨੂੰ ਕਹੀ ਜਾਂਦਾ ਪੈਟਰਨ, ਕਿਆ ਕਰੂੰਗਾ? ਕੁਛ ਬਣਦਾ ਤੈਨੂੰ ਲੱਗਦਾ ਕੁਛ? ਥੱਲੇ ਦੇਖੀ ਤਾਂ ਥੱਲੇ ਰੰਗ ਜਾਂਦੀ ਨਹੀਂ,
ਹੂੰ।
ਪਰ ਜਾਂਦਾ ਜਾਂਦਾ ਤਾਂ ਹੈਗਾ।
ਸਾਫ ਨਾ ਪਰ।
ਡਾਕਟਰ ਨਾਲ ਗੱਲ ਕਰ।
ਚਲੋ ਕੋਈ ਨਹੀਂ ਜੀ, ਮਿਲਦੇ ਆ ਫਿਰ ਤੁਹਾਨੂੰ ਮੁੜ ਕੇ, ਦੇਖਦੇ ਕਿਆ ਬਣਦਾ ਪ੍ਰੋਗਰਾਮ ਅਗਲਾ।